ਮੇਅਰ ਦਾ ਕੋਈ ਰੇੜਕਾ ਨਹੀਂ, ਐਨ ਕਹ ਲਓ ਵੀ ਮੱਖਣ ਵਾਂਗੂ ਪਲੇਨ ਹੈ, ਈਜ਼ੀ ਹੈ, ਸਾਡੇ ਕੋਲ ਨੰਬਰ ਪੂਰਾ ਹੈ, ਕੋਈ ਮੁਸ਼ਕਲ ਆਉਣ ਵਾਲੀ ਨਹੀਂ, ਮੇਅਰ ਸਾਡਾ ਬਣੂਗਾ। ਇੱਕ ਕਹਿ ਲਓ ਵੀ ਉਹ ਸਿਵਿਆਂ ਦੀ ਪ੍ਰਧਾਨਗੀ ਹੋਵੇ, ਉਹ ਵੀ ਹਥਿਆਉਣ ਦੇ ਲਈ ਬੀਜੇਪੀ ਕੁਝ ਵੀ ਕਰ ਸਕਦੀ ਹੈ, ਕੋਈ ਡਾਊਟ ਨਹੀਂ। ਬੀਜੇਪੀ ਤੇ ਕਾਂਗਰਸ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਅਸੀਂ ਮੇਅਰ ਇਕੱਠੇ ਬਣਾਵਾਂਗੇ। ਬਿੱਟੂ ਜੀ ਨੇ ਵੀ ਤਾਂ ਕਹਿ ਕਿ ਅਸੀਂ ਕਾਂਗਰਸ ਨਾਲ ਕੋਈ ਸਾਂਝ ਨਹੀਂ ਪਾਣੀ, ਜਦ ਕਿ ਬਿੱਟੂ ਜੀ ਦੀ ਬੈਕਗਰਾਉਂਡ ਤੇ ਬੂਟਾ ਲੱਗਿਆ ਉਹ ਵੀ ਕਾਂਗਰਸ ਦਾ ਹੀ ਹੈ। ਅਸੀਂ ਅਫਵਾਹ ਜਾਂ ਇਨਸਿਕਿਉਰਿਟੀ ਫੈਲਾ ਕੇ ਰਾਜਨੀਤੀ ਨਹੀਂ ਕਰਦੇ ਦੂਜੀਆਂ ਪਾਰਟੀਆਂ ਵਾਂਗ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ।
ਲੁਧਿਆਣਾ ਕਾਰਪੋਰੇਸ਼ਨ ਚੋਣਾਂ ਹੁੰਦੀਆਂ ਨੇ ਤੇ ਗੱਲ ਮੇਅਰ ਤੇ ਆ ਕੇ ਰੁਕ ਜਾਂਦੀ ਹੈ। ਕਿਸੇ ਵੀ ਪਾਰਟੀ ਕੋਲ ਇਸ ਵਕਤ ਤੱਕ ਮੇਅਰ ਦੇ ਲਈ ਪੂਰੀਆਂ ਵੋਟਾਂ ਨਹੀਂ ਹੈਗੀਆਂ। ਜੇ ਸੱਤਾਧਾਰੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹ 41 ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਆ। ਤੇ ਮੇਅਰ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਆਪਣਾ ਦਾਅ ਪੇਚ ਲਾ ਰਹੀਆਂ ਨੇ, ਆਮ ਆਦਮੀ ਪਾਰਟੀ ਕੀ ਕਹਿੰਦੀ ਹੈ, ਗੱਲ ਕਰਾਂਗੇ। ਸਾਡੇ ਨਾਲ Paramveer Singh ਨੇ, ਜੋ ਵਾਈਸ ਚੇਅਰਮੈਨ ਨੇ Punjab Medium Industry Development Board ਦੇ। ਸੋ ਗੱਲ ਕਰਦੇ ਪਰਮਵੀਰ, ਦੇਖਿਆ ਜਾਵੇ ਤਾਂ ਇੱਕ ਲੰਮਾ ਸਮਾਂ ਹੋ ਗਿਆ ਤੁਹਾਨੂੰ ਆਮ ਆਦਮੀ ਪਾਰਟੀ 'ਚ, ਸਟਾਰਟਿੰਗ ਤੋਂ ਤੁਸੀਂ ਜੁੜੇ ਹੋ, ਉਹਨਾਂ ਸਮਿਆਂ ਤੋਂ ਜੁੜੇ ਹੋ ਜਦੋਂ ਪਾਰਟੀ ਹਜੇ ਸਟੈਂਡ ਹੀ ਨਹੀਂ ਹੋ ਰਹੀ ਸੀਗੀ। ਸੋ ਅੱਜ ਦੇ ਮਸਲੇ ਦੀ ਗੱਲ ਕਰਦੇ ਹਾਂ। ਸੋ ਮੇਅਰ ਨੂੰ ਲੈ ਕੇ ਪੂਰਾ ਰੇੜਕਾ ਫਸਿਆ ਹੋਇਆ, ਕਿਵੇਂ ਲੱਗਦਾ ਮੇਅਰ ਕੀ ਬਣੂਗਾ, ਪਾਰਟੀ ਦਾ ਕੀ ਸਟੈਂਡ ਆ, ਕੀ ਪ੍ਰੋਵੀਜ਼ਨ ਆ?
ਸਤਿ ਸ਼੍ਰੀ ਅਕਾਲ ਰਵੀ ਜੀ, ਬਹੁਤ ਤੁਹਾਡਾ ਧੰਨਵਾਦ। ਪਹਿਲੀ ਗੱਲ ਤਾਂ babushahi ਤੇ ਅੱਜ ਦੁਬਾਰਾ ਗੱਲਬਾਤ ਕਰਨ ਦਾ ਮੌਕਾ ਦਿੱਤਾ ਤੁਸੀਂ। ਕੋਈ ਪ੍ਰੋਬਲਮ ਨਹੀਂ, ਕੋਈ ਮੁਸ਼ਕਿਲ ਨਹੀਂ ਹੈ। ਮੇਅਰ ਦਾ ਕੋਈ ਰੇੜਕਾ ਨਹੀਂ, ਐਨ ਕਹਿ ਲਓ ਵੀ ਮੱਖਣ ਵਾਂਗੂ ਪਲੇਨ ਹੈ, ਈਜ਼ੀ ਹੈ, ਸਾਡੇ ਕੋਲ ਨੰਬਰ ਪੂਰਾ ਹੈ। ਜਦੋਂ ਵੀ ਮਰਜ਼ੀ 1-2 ਦਿਨ, 4 ਦਿਨ, ਹਫ਼ਤੇ ਤੱਕ ਅਸੀਂ ਐਲਾਨ ਕਰ ਦਾਂਗੇ। ਹਾਊਸ ਵੀ ਸਾਡਾ ਬਣੂਗਾ, ਮੇਅਰ ਵੀ ਸਾਡਾ ਬਣ ਰਿਹਾ ਲੁਧਿਆਣੇ 'ਚ, ਕੋਈ ਪ੍ਰੋਬਲਮ ਨਹੀਂ ਹੈ।
ਪਰ ਦੇਖਿਆ ਜਾਵੇ ਤੁਸੀਂ ਕਹਿੰਦੇ ਸਾਡੇ ਕੋਲ ਨੰਬਰ ਪੂਰੇ ਆ, 41 ਕਾਉਂਸਲਰ ਜਿੱਤੇ ਸੀਗੇ ਤੇ 48 ਚਾਹੀਦੇ ਨੇ।
ਜੀ ਜੀ।
ਇੱਕ ਤਾਂ ਕਾਂਗਰਸ ਦਾ ਸ਼ਾਮਲ ਹੋ ਗਿਆ, ਇੱਕ ਆਜ਼ਾਦ ਹੋ ਗਿਆ, ਇੱਕ ਅਕਾਲੀ ਦਲ ਦਾ ਹੋਇਆ ਸੀ, ਪਰ ਅਕਾਲੀ ਦਲ ਵਾਲਾ ਤਾਂ ਵਾਪਸ ਚਲਾ ਗਿਆ, ਸੀਟਾਂ ਤਾਂ ਹਲੇ ਵੀ ਪੂਰੀ ਨਹੀਂ ਹੋ ਰਹੀਆਂ।
ਜੀ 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 ਜੀ। ਦੇਖੋ, ਗੱਲ ਇਹ ਹੈ ਕਿ ਜਦੋਂ ਕਾਲ ਆਊਗੀ ਹਾਊਸ ਦੇ ਵਿੱਚ ਬਹੁਮਤ ਸਾਬਤ ਕਰਨ ਦੀ, ਤਾਂ ਉਦੋਂ ਅਸੀਂ ਬਹੁਮਤ ਸਾਬਤ ਕਰਾਂਗੇ। ਸਾਡਾ ਬਹੁਮਤ ਤੋਂ ਵੀ ਕੁਝ ਮੈਂਬਰ ਉੱਪਰ ਸਾਡੇ ਕੋਲ ਨੇ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਹੋਈ ਹੈ, ਜਿਨ੍ਹਾਂ ਨਾਲ ਅਸੀਂ ਕਹਿ ਲਓ ਵੀ ਸਾਰਾ ਕੁਝ ਸੌਖੇ ਤਰੀਕੇ ਨਾਲ ਅਸੀਂ ਆਪਣਾ ਬਹੁਮਤ ਲੈ ਕੇ ਆਵਾਂਗੇ। ਕੋਈ ਮੁਸ਼ਕਲ ਆਉਣ ਵਾਲੀ ਨਹੀਂ, ਮੇਅਰ ਸਾਡਾ ਬਣੂਗਾ।
ਬਿਲਕੁਲ ਮੁਸ਼ਕਲ ਆਉਣ ਵਾਲੀ ਨਹੀਂ ਹੈਗੀ ਗੱਲ ਤੁਸੀਂ ਕਰ ਰਹੇ ਹੋ, ਪਰ ਦੇਖਿਆ ਜਾਵੇ ਤਾਂ ਵਿਰੋਧੀ ਕਹਿ ਰਹੇ ਨੇ ਕਿ ਮੇਅਰ ਅਸੀਂ ਬਣਾਵਾਂਗੇ। ਉਹ ਕਿਤੇ ਨਾ ਕਿਤੇ ਗੱਲ ਇਹ ਵੀ ਚੱਲਦੀ ਹੈ ਵੀ ਆਜ਼ਾਦ ਨੂੰ ਵੀ ਬਣਾ ਸਕਦੇ ਆ, ਦੋਨੇ ਪਾਰਟੀਆਂ ਸਪੋਰਟ ਕਰ ਦੇਣਗੇ, ਬੀਜੇਪੀ ਤੇ ਕਾਂਗਰਸ ਕਰ ਸਕਦੀ ਹੈ ਸਪੋਰਟ।
ਬੀਜੇਪੀ ਤੇ ਕਾਂਗਰਸ ਦੋਨੋਂ ਇਹੋ ਜਿਹੀਆਂ ਪਾਰਟੀਆਂ ਨੇ, ਖਾਸ ਤੌਰ ਤੇ ਬੀਜੇਪੀ, ਜਿਹੜੀ ਦੇਸ਼ ਦੇ ਵਿੱਚ ਸੱਤਾ ਹਥਿਆਉਣ ਦੇ ਲਈ, ਚਾਹੇ ਇੱਕ ਕਹਿ ਲਓ ਵੀ ਉਹ ਸਿਵਿਆਂ ਦੀ ਪ੍ਰਧਾਨਗੀ ਹੋਵੇ, ਉਹ ਵੀ ਹਥਿਆਉਣ ਦੇ ਲਈ ਬੀਜੇਪੀ ਕੁਝ ਵੀ ਕਰ ਸਕਦੀ ਹੈ, ਕੋਈ ਡਾਊਟ ਨਹੀਂ। ਪਰ ਦੋਨੋਂ ਪਾਰਟੀਆਂ ਜਵਾਬ ਕੀ ਦੇਣਗੀਆਂ? ਦੋਨੇ ਪਾਰਟੀਆਂ ਨੈਸ਼ਨਲ ਤੌਰ ਤੇ ਯੂਨੀਅਨ ਪੋਲਿਟਿਕਸ ਜਿੱਦਾਂ ਗੱਲ ਕਰਦੇ ਹਾਂ ਤਾਂ ਇੱਕ ਦੂਜੇ ਦੀਆਂ ਕੱਟੜ ਵਿਰੋਧੀ ਨੇ, ਕੋਈ ਵਿਚਾਰਧਾਰਾ ਦਾ ਮੇਲ ਨਹੀਂ। ਲੀਡਰ ਇੱਕ ਦੂਸਰੇ ਨੂੰ ਦੋਨੇ ਪਾਰਟੀਆਂ ਦੇ ਘਟੀਆ ਤੋਂ ਘਟੀਆ ਬਿਆਨਬਾਜ਼ੀ ਕਰਦੇ ਨੇ, ਸੰਗੀਨ ਇੱਕ ਦੂਜੇ ਤੇ ਅਪਰਾਧ ਦੇ ਜਿਹੜੇ ਇਲਜ਼ਾਮ ਲਾਉਂਦੇ ਨੇ, ਤੇ ਇੱਥੇ ਕਿੱਦਾਂ ਸਮਝੌਤਾ ਕਰਨਗੇ? ਸੋ ਇਹ ਪ੍ਰੈਕਟੀਕਲ ਨਹੀਂ ਗੱਲ, ਰਾਈਟ? ਤੇ ਦੂਜੇ ਪਾਸੇ ਜਿਹੜੀ ਸਾਡੀ ਗੱਲ ਹੈ, ਸਟੇਟ 'ਚ ਅਸੀਂ ਸਰਕਾਰ ਰਨ ਕਰ ਰਹੇ ਹਾਂ, ਲੋਕਾਂ ਨੇ ਸਾਨੂੰ ਮੌਕਾ ਦਿੱਤਾ, 2.5 ਸਾਲ ਹੋ ਗਏ ਸਾਨੂੰ ਸਰਕਾਰ ਰਨ ਕਰਦੇ ਹਾਂ, 2.5 ਸਾਲ ਪੈਂਡਿੰਗ ਹੈ। ਤਾਂ ਲੋਕ ਸਿਆਣੇ ਹੈ ਜਿਨ੍ਹਾਂ ਨੇ ਸਾਨੂੰ ਇੱਕ ਤਰ੍ਹਾਂ ਸਭ ਤੋਂ ਵੱਡੀ ਪਾਰਟੀ ਲੁਧਿਆਣਾ ਦੇ ਵਿੱਚ ਚੁਣਿਆ, ਤਾਂ ਅਸੀਂ ਮੇਅਰ ਬਣਾਵਾਂਗੇ ਤੇ ਲੋਕਾਂ ਨੂੰ ਪਤਾ ਕਿ ਅਗਲੇ 2.5 ਸਾਲ ਵੀ ਇਹਨਾਂ ਨੇ ਕੰਮ ਕਰਨੇ ਆ। ਸੋ ਕੰਮ ਦੀ ਸਾਡੀ ਰਾਜਨੀਤੀ ਹੈ।
ਪਰ ਬਿਲਕੁਲ, ਪਰ ਦੇਖਿਆ ਜਾਵੇ ਪਰਮਵੀਰ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਦੋਨਾਂ ਦਾ ਵਿਰੋਧ ਆ, ਪਰ ਦਿੱਲੀ ਦੇ ਵਿੱਚ ਜਾਂ ਬਾਕੀ ਪਾਸੇ ਪੰਜਾਬ 'ਚ ਵੀ ਤੁਹਾਡਾ ਤੇ ਕਾਂਗਰਸ ਦਾ ਵਿਰੋਧ ਆ, ਪਰ ਚੰਡੀਗੜ੍ਹ ਦੇ ਵਿੱਚ ਇਕੱਠੇ ਹੋ, ਮੇਅਰ ਨੂੰ ਲੈ ਕੇ ਉੱਥੇ ਇਕੱਠੇ ਹੋ ਗਏ।
ਜੀ ਜੀ, ਬਿਲਕੁਲ ਠੀਕ ਹੈ। ਮੈਂ ਉਹ 'ਚ ਇੱਕ ਬੇਨਤੀ ਕਰਦਾ ਕਿ ਇੰਡੀਆ ਅਲਾਇੰਸ ਦੇ ਵਿੱਚ ਸਾਡੀ ਪਾਰਟੀ ਔਰ ਕਾਂਗਰਸ ਇਕੱਠੀ ਹੈ, ਪਰ ਜਿਹੜਾ ਡਾਇਰੈਕਟ ਮੈਚ ਹੈ, ਜਿਹੜਾ ਡਾਇਰੈਕਟ 36 ਦਾ ਅੰਕੜਾ ਆਪਾਂ ਕਹਿ ਦਿੰਦੇ ਹਾਂ, ਉਹ ਕਾਂਗਰਸ ਤੇ ਬੀਜੇਪੀ ਦਾ, ਸਾਡਾ ਵੀ ਹੈ, ਰਾਈਟ? ਇਹ 'ਚ ਕੋਈ ਡਾਊਟ ਨਹੀਂ।
ਬਿਲਕੁਲ, ਹਾਂ
ਇੱਕ ਜਿਹੜੀ ਗੱਲ ਐਕਸੈਪਟ ਕਰ ਲੈਣੀ ਚੰਗੀ ਹੁੰਦੀ ਹੈ, ਪਰ ਜਦੋਂ ਬੀਜੇਪੀ ਤੇ ਕਾਂਗਰਸ ਇਹੋ ਜਿਹੀਆਂ ਗੱਲਾਂ ਕਰਦੇ ਹੈ ਕਿ ਅਸੀਂ ਮੇਅਰ ਇਕੱਠੇ ਬਣਾਵਾਂਗੇ, ਬਿੱਟੂ ਜੀ ਨੇ ਵੀ ਤਾਂ ਕਹਿ ਕਿ ਅਸੀਂ ਕਾਂਗਰਸ ਨਾਲ ਕੋਈ ਸਾਂਝ ਨਹੀਂ ਪਾਣੀ, ਜਦ ਕਿ ਬਿੱਟੂ ਜੀ ਦੀ ਬੈਕਗਰਾਉਂਡ ਤੇ ਬੂਟਾ ਲੱਗਿਆ ਉਹ ਵੀ ਕਾਂਗਰਸ ਦਾ ਹੀ ਹੈ।
ਹਾਂ
ਤੇ ਚਲੋ ਅੱਜ ਆਈਡੀਓਲੋਜੀ ਦਾ ਫਰਕ ਹੈ, ਜਿੱਥੇ ਜਿਹੜੇ ਮਰਜ਼ੀ ਘਰ ਚਲੇ ਗਏ, ਕਈ ਘਰਾਂ ਚਲੇ ਜਾਂਦੇ ਨੇ ਬਿੱਟੂ ਜੀ। ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਉਹਨਾਂ ਕੋਲ ਲੋਕਾਂ ਨੂੰ ਜਵਾਬ ਦੇਣ ਲਈ ਕੁਝ ਨਹੀਂ ਹੋਣਾ। ਤੇ ਬੀਜੇਪੀ ਦੀ ਗਵਰਨਮੈਂਟ ਸਟੇਟ 'ਚ ਨਹੀਂ ਹੈ, ਕਾਂਗਰਸ ਦੀ ਗਵਰਨਮੈਂਟ ਸਟੇਟ 'ਚ ਨਹੀਂ ਹੈ, ਤਾਂ ਜਿਹੜੀ ਲੋਕਲ ਬਾਡੀਜ਼ ਰਨ ਕਰਨੀ ਹੈ ਉਹ ਸਟੇਟ ਗਵਰਨਮੈਂਟ ਦੀ ਕੋਆਰਡੀਨੇਸ਼ਨ ਨਾਲ ਕਰਨੀ ਹੈ। ਤਾਂ ਮਤਲਬ ਲੋਕ ਵੀ ਇਸ ਗੱਲ ਤੇ ਸਵਾਲ ਪੁੱਛਣਗੇ ਤੇ ਇਹਨਾਂ ਦੋਨਾਂ ਪਾਰਟੀ ਦੇ ਅੱਗੋਂ ਤੋਂ ਜਵਾਬਦੇਹ ਵੀ ਨਹੀਂ ਹੋਣੇ, ਠੀਕ ਹੈ? ਤੇ ਪਹਿਲੀ ਗੱਲ ਤਾਂ ਕੋਆਰਡੀਨੇਸ਼ਨ ਨਹੀਂ ਹੋਣੀ। ਬਿੱਟੂ ਜੀ ਨੇ ਕਿਹਾ ਤਾਂ ਅਸੀਂ ਕਾਂਗਰਸ ਨਾਲ ਰਲ ਕੇ ਬਣਾਉਣਾ ਹੀ ਨਹੀਂ, ਤਾਂ ਕਿੱਦਾਂ ਬਣੂਗਾ? This is not a practical thing. ਮਤਲਬ ਮੈਨੂੰ ਲੱਗਦਾ ਨਹੀਂ ਬਈ ਇਹ ਕਿਸੇ ਵੀ ਤਰੀਕੇ ਇਹਨਾਂ ਦਾ ਮੈਚ ਫਿੱਟ ਆਊਗਾ, ਠੀਕ ਹੈ ਜੀ।
ਬਿਲਕੁਲ, ਗੱਲ ਆਪਾਂ ਇੱਥੇ ਕਰ ਰਹੇ ਹਾਂ ਥੋੜ੍ਹੀ ਪਰਮਵੀਰ ਦੀ ਇਹ ਵੀ ਗੱਲ ਜਾਣਨੀ ਜ਼ਰੂਰੀ ਹੈ, ਕਿਉਂਕਿ ਗੱਲ ਪਹਿਲਾਂ ਚੱਲੀ ਸੀ ਵਿਧਾਇਕਾਂ ਦੀ ਵੋਟ ਦੀ, ਪਰ ਉਹਨੂੰ ਲੈ ਕੇ ਵੀ ਟਾਰਗੇਟ ਪੂਰਾ ਨਹੀਂ ਹੋਇਆ, ਕਿਉਂਕਿ ਉਸ ਹਿਸਾਬ ਨਾਲ 52 ਚਾਹੀਦੇ ਸੀਗੇ, ਫਿਰ ਗੱਲ ਉਹ ਪਿੱਛੇ ਪੈ ਗਈ।
ਜੀ,
ਅੱਜ ਤੁਸੀਂ ਕਹਿੰਦੇ ਹੋ ਕਿ ਮੇਅਰ ਸਾਡਾ ਬਣ ਜਾਏਗਾ, ਪਰ ਗੱਲ ਉਹੀ ਵੀ ਕਿਵੇਂ ਪੂਰਾ ਕਰੋਗੇ, 48 ਚਾਹੀਦੇ ਨੇ ਉਹਦੇ ਲਈ ਤਾਂ।
ਮੈਂ ਬੇਨਤੀ ਇਹ ਕਰਦਾ ਰਵੀ ਜੀ ਕਿ ਹਜੇ ਕੈਮਰੇ ਤੇ ਤਾਂ ਮੈਂ ਉਸ ਤਰੀਕੇ ਨਹੀਂ ਗੱਲ ਕਰ ਸਕਦਾ ਕਿ, ਪਰ ਸਾਡੇ ਕੋਲ ਨੰਬਰ ਪੂਰਾ ਹੈ। ਜਦੋਂ ਹਾਊਸ ਦੀ ਕਾਲ ਹੋਊਗੀ, ਅਸੀਂ ਐਨ ਸਪਸ਼ਟ ਬਹੁਮਤ ਦੇ ਨਾਲ ਤੁਹਾਨੂੰ ਆਪਣਾ ਮੇਅਰ ਲੁਧਿਆਣੇ ਬਣਾ ਕੇ ਦਿਖਾਵਾਂਗੇ, ਕੋਈ ਪ੍ਰੋਬਲਮ ਨਹੀਂ।
ਸਰ ਤੁਸੀਂ ਬਿਲਕੁਲ ਗੱਲ ਸਹੀ ਕਹੀ ਕਿ ਮੇਅਰ ਬਣਾ ਕੇ ਦਿਖਾਵਾਂਗੇ, ਪਰ ਮੇਅਰ ਦੇ ਨਾਮ ਦਾ ਤਾਂ ਨਹੀਂ ਮੈਂ ਪੁੱਛਾਂਗਾ, ਮੇਅਰ ਕੌਣ ਹੋ ਸਕਦਾ? ਕਿਸੇ ਮਹਿਲਾ ਨੂੰ ਅੱਗੇ ਲਿਆਉਂਗੇ ਜਾਂ ਕੋਈ ਬੰਦਾ ਹੀ ਬਣੇਗਾ?
ਮੈਂ ਤਾਂ ਰਵੀ ਜੀ ਬੜਾ ਛੋਟਾ ਬੰਦਾ ਹੈ, ਹਾਈ ਕਮਾਂਡ ਦੇ ਫੈਸਲੇ ਹੈ ਤੇ ਜੋ ਹਾਈ ਕਮਾਂਡ ਹੁਕਮ ਲਾਊਗੀ ਉਹਨੂੰ ਇੰਪਲੀਮੈਂਟ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਤੇ ਉਹ ਵਧੀਆ ਤਰੀਕੇ ਹੋਊਗਾ। ਜੋ ਵੀ ਫੈਸਲਾ ਹੋਊਗਾ ਉਹ ਕਿਉਂਕਿ ਡੈਮੋਕ੍ਰੇਸੀ ਹੈ, ਲੋਕਾਂ ਦੇ ਹੱਕ ਦਾ ਹੋਊਗਾ, ਲੋਕਾਂ ਦੇ ਲਈ ਹਿੰਮਤ ਨਾਲ ਕੰਮ ਕਰਨ ਵਾਲਾ ਸਾਡਾ ਬੰਦਾ ਮੇਅਰ ਹੋਊਗਾ, ਡਿਪਟੀ ਮੇਅਰ ਹੋਊਗਾ, ਸੀਨੀਅਰ ਡਿਪਟੀ ਮੇਅਰ ਹੋਊਗਾ, ਸਾਰੀ ਜਿਹੜੀ ਟੀਮ ਹੋਊਗੀ ਉਹ ਲੋਕਾਂ ਦੇ ਲਈ ਡੈਡੀਕੇਟਿਡ ਹੋਊਗੀ। ਕਾਰਨ ਕੀ ਹੈ, ਅਸੀਂ ਨਾਮ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ। ਅਸੀਂ ਅਫਵਾਹ ਜਾਂ ਇਨਸਿਕਿਉਰਿਟੀ ਫੈਲਾ ਕੇ ਰਾਜਨੀਤੀ ਨਹੀਂ ਕਰਦੇ ਦੂਜੀਆਂ ਪਾਰਟੀਆਂ ਵਾਂਗ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ। ਤਾਂ ਕੰਮ ਕਰਨ ਵਾਲਾ ਬੰਦਾ ਹੀ ਜਿਹੜਾ ਡੈਡੀਕੇਟਡਲੀ ਅਗਲਾ ਜਿਹੜਾ ਸਮਾਂ ਹੈ 5 ਸਾਲ ਦਾ, ਉਹ ਕਾਰਪੋਰੇਸ਼ਨ ਤੇ ਲਾਊਗਾ ਤੇ ਲੁਧਿਆਣੇ ਨੂੰ ਸਰਵ ਕਰੂਗਾ।
ਬਿਲਕੁਲ, ਲਾਸਟ ਇੱਕ ਗੱਲ ਕਰ ਰਹੇ ਨੇ, ਤੁਹਾਡੇ ਬਾਰੇ ਕਰਦੇ ਹਾਂ, ਥੋੜੀ ਇਸ ਮੁੱਦੇ ਤੋਂ ਹਟ ਕੇ। ਪਰਮਵੀਰ ਜੀ, ਮੈਂ ਸ਼ੁਰੂ ਤੋਂ ਦੇਖ ਰਿਹਾ, ਇੱਕ ਲੰਮੇ ਸਮੇਂ ਤੋਂ ਜੁੜੇ ਹੋ, ਗਰਾਊਂਡ ਲੈਵਲ ਤੋਂ ਜੁੜੇ ਹੋ, ਅੱਜ ਬਹੁਤੇ ਲੀਡਰ ਬਣ ਗਏ ਨੇ ਪਰ ਉਹਨਾਂ ਦਾ ਪਿਛੋਕੜ ਤੱਕ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਉੱਤੇ ਗਏ ਸੀ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਜੀ ਜੀ ਜੀ। ਨਹੀਂ, ਬੜਾ ਵਧੀਆ ਰਵੀ ਜੀ, ਹਰ ਆਪਣਾ ਕੋਈ ਪਰਿਵਾਰ ਹੁੰਦਾ ਹੈ, ਕੋਈ ਟੀਮ ਵਰਕ ਹੁੰਦਾ ਹੈ, ਕੋਈ ਵੀ ਵੱਡੇ ਤੋਂ ਵੱਡੀ ਦੁਨੀਆ 'ਚ ਜਦੋਂ ਤੁਸੀਂ ਕੁਛ ਉਸਰਿਆ ਦੇਖਦੇ ਹੋ ਨਾ, ਤਾਂ ਉਹ 'ਚ ਇੱਕ ਟੀਮ ਵਰਕ ਹੈ। ਆ ਵੀ ਤੁਹਾਡੇ ਮੂਹਰੇ ਸਰ੍ਹੋਂ ਜਿਹੜੀ ਬੀਜੀ ਗਈ ਆ, ਇਹਦੇ ਦਾਣਿਆਂ ਦੀ ਬਰੀਡਿੰਗ ਕਿਤੇ ਹੋਈ ਹੈ, ਇਹਨੂੰ ਮਿੱਟੀ ਨੂੰ ਗੋਡਿਆ ਕਿਸੇ ਨੇ ਆ, ਬੀਜਿਆ ਕਿਸੇ ਨੇ ਆ, ਟਰੈਕਟਰ ਕਿਸੇ ਨੇ ਫੇਰਿਆ, ਤਾਂ ਹਰ ਬੰਦੇ ਦੇ ਰੋਲ ਹੁੰਦੇ ਨੇ, ਠੀਕ ਹੈ ਜੀ। ਤਾਂ ਮੇਰਾ ਵੀ ਪਾਰਟੀ 'ਚ ਇੱਕ ਰੋਲ ਹੈ, ਮੈਂ ਉਹ ਨਿਭਾਉਣਾ। ਅਤੇ ਬੜੇ ਲੋਕ ਪੁੱਛ ਲੈਂਦੇ ਆ ਕਿ ਤੁਹਾਡੇ ਨਾਲ ਦੇ ਇੱਥੇ ਪਹੁੰਚ ਗਏ, ਉੱਥੇ ਪਹੁੰਚ ਗਏ, ਪਰ ਮੈਂ ਬੜਾ ਸੈਟਿਸਫਾਈਡ ਹੈ।
ਬਿਲਕੁਲ
ਅਤੇ ਜਿੰਨਾ ਮਾਣ ਮੇਰੇ ਵਰਗੇ ਉਮਰ 'ਚ ਕਿਸੇ ਪਾਰਟੀ ਨੇ ਦਿੱਤਾ ਹੈ, ਮੇਰੀ ਪਾਰਟੀ ਨੇ ਮੇਰੇ ਸਿਰ 'ਤੇ ਹਮੇਸ਼ਾ ਹੱਥ ਰੱਖਿਆ ਅਤੇ ਮੈਂ ਉਹਨਾਂ ਦਾ ਧੰਨਵਾਦੀ ਹਾਂ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਪਿਆਰ ਕਰਦੇ ਹੈ। ਕੰਮ ਪਿਆਰਾ ਹੁੰਦਾ, ਚੰਮ ਨਹੀਂ ਪਿਆਰਾ ਹੁੰਦਾ, ਰਾਈਟ।
ਬਿਲਕੁਲ। ਇੱਕ ਗੱਲ ਲਾਸਟ ਤੇ ਫਿਰ ਥੋੜੀ ਜਿਹੀ ਰਹਿ ਗਈ, ਇਹਦੇ ਨਾਲ ਜੋੜ ਲੈਂਦੇ ਆ। ਕਿਤੇ ਨਾ ਕਿਤੇ ਗੱਲ ਚੱਲਦੀ ਵੀ ਕੁਛ ਐਮਐਲਏ ਸੈਟੀਸਫੈਕਸ਼ਨ ਨਹੀਂ ਹੈਗੀ, ਕਿਉਂਕਿ ਮੌਜੂਦਾ ਦੋਵਾਂ ਦੀ ਵਾਈਫਾਂ ਤਾਂ ਹਾਰ ਗਈਆਂ, ਚਾਹੇ ਦੋ ਐਮਐਲਏ ਦੇ ਬੇਟੇ ਜਿੱਤੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਕਿਉਂਕਿ ਮੌਜੂਦਾ ਸਰਕਾਰ ਆ ਤੁਹਾਡੀ?
ਦੇਖੋ, ਡੈਮੋਕ੍ਰੇਸੀ ਆ, ਜਿੱਤ ਹਾਰ ਕਿਸੇ ਵੀ ਪੱਧਰ 'ਤੇ ਲੋਕਾਂ ਦੇ ਹੱਥ ਜਿਹੜੀ ਆ ਉਂਗਲੀ 'ਤੇ ਸਿਆਹੀ ਲੱਗੀ ਆ, ਉਹਦੇ 'ਤੇ ਡਿਪੈਂਡ ਕਰਦਾ। ਅਤੇ ਇਹ ਕੋਈ ਗੱਲ ਨਹੀਂ, ਕੋਈ ਹਾਰ ਜਾਣਾ ਕੋਈ ਜਿੱਤ ਜਾਣਾ ਵੱਡੀ ਗੱਲ ਨਹੀਂ, ਪਰ ਗੱਲ ਇਹ ਹੁੰਦੀ ਆ ਵੀ ਪਰਫੋਰਮੈਂਸ ਤੁਸੀਂ ਡਿਲੀਵਰ ਕਰਨਾ, ਲੋਕਾਂ ਦੀ ਕਚਹਿਰੀ 'ਚ ਹਾਜ਼ਰ ਰਹਿਣਾ, ਉਹਨਾਂ ਨੂੰ ਸੇਵਾਵਾਂ ਦੇਣੀਆਂ ਜਿਸ ਕੰਮ ਲਈ ਲੋਕਾਂ ਨੇ ਤੁਹਾਨੂੰ ਚੁਣਿਆ, ਤਾਂ ਜਿਹੜੇ ਚੁਣੇ ਗਏ ਆ ਉਹਨਾਂ ਨੂੰ ਵਧਾਈਆਂ, ਰਾਈਟ। ਅਤੇ ਉਹ ਆਪਣਾ ਕੰਮ ਮਤਲਬ ਲੋਕ ਪੱਖੀ ਨੀਤੀਆਂ ਜਿਹੜੀਆਂ ਸਾਡੀ ਸਰਕਾਰ ਦੀਆਂ ਨੇ, ਫੇਰ ਕਹਿੰਦਾ ਮੈਂ ਬਾਰ ਬਾਰ ਰਿਪੀਟ ਕਰਦਾ, ਕੰਮ ਦੀ ਰਾਜਨੀਤੀ, ਕੰਮ ਦੀ ਰਾਜਨੀਤੀ, ਤਾਂ ਕੰਮਾਂ ਦੀ ਡਿਊਟੀ ਲੱਗੀ ਹੈ ਅਤੇ ਕੰਮ ਹੀ ਕਰਨੇ।
ਬਿਲਕੁਲ। ਸੋ ਲੁਧਿਆਣਾ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਹੀ ਬਣੇਗਾ, ਇਹ ਕਹਿਣਾ।